ਦਾ ਰਾਜ ਕਰਾ ਰਿਹਾ, ਗੁੰਡੇ ਬੰਦਿਆਂ ਨੂੰ ਬਣਾ ਰਿਹਾ, ਜਿਨ੍ਹਾਂ ਦਾ ਕਰਪਟ। ਮੈਂ ਤੁਹਾਨੂੰ ਦੱਸ ਦਿੰਦਾ, ਮੀਡੀਆ ਕਿੱਥੇ ਹੈ? ਮੀਡੀਆ ਬਣਾ ਕੇ ਰੱਖ। ਇਹਨਾਂ ਦਾ ਸਟੇਟਸ ਵੇਖ ਲਓ ਜੀ। ਜਿਹੜਾ ਬੰਦਾ ਬਲਾਤਕਾਰੀ, ਚੋਰੀ, ਕਿਤੇ ਵੀ ਵੇਖ ਲਓ, ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ, ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ। ਨਹੀਂ ਹੈ ਤਾਂ ਕੱਲੇ ਕੱਲੇ ਦਾ ਪਾ ਦਾਂਗੇ। ਗੁੰਡੇ ਬੰਦੇ ਲਿਆ ਕੇ ਗੁਰਦੁਆਰੇ ਦਾ ਰਾਜ ਕਰ ਰਹੇ, ਸਿੱਖਾਂ ਦਾ ਕੀ ਬਣੂਗਾ ਇਹ ਦੱਸੋ ਮੈਨੂੰ। ਸਿੱਖ ਧਰਮ ਦਾ ਨਾਸ ਇਹ ਸਿੱਖ ਕੌਮ ਹੀ ਕਰ ਰਹੀ ਹੈ, ਸੱਚੇ ਬੰਦੇ ਨੂੰ ਲੱਗਣ ਨਹੀਂ ਦੇ ਰਹੀ। ਗੁਰਦੁਆਰਿਆਂ ਦੀ ਜਿਹੜੀ ਹੈ ਗੋਲਕ ਉੱਤੇ ਕਾਬਜ਼ ਹੋਣ।
ਲੜਾਈ ਜ਼ਿਆਦਾ ਝਗੜਾ ਵੱਧ ਗਿਆ। ਇਹ ਲੋਕੋ, ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ, ਸਹਿਮਤੀ ਕਰੋ ਜਾਂ ਇਹਨਾਂ ਦੇ ਪਰਿਵਾਰ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ, ਇਹਨਾਂ ਦੇ ਉੱਤੇ ਠੋਕਰਾਂ ਨਾ ਮਾਰੋ। ਪ੍ਰਧਾਨ ਕੋਈ ਦੂਸਰਾ ਚੁਣ ਲਓ, ਇਹਨਾਂ ਦੀ ਲੜਾਈ ਦੋਨਾਂ ਦੀ ਆਪਸ ਵਿੱਚ ਸਹਿਮਤੀ ਹੋ ਜੇ।
ਕੱਲ੍ਹ ਨੂੰ ਮੇਰਾ ਸ਼ਰੀਕਾ ਆਣ ਕੇ ਕਹਦੇ ਮੈਂ ਪ੍ਰਧਾਨ ਬਣ ਜਾ ਤੇ ਮੇਰਾ ਸ਼ਰੀਕਾ ਕਹਦੇ ਵੀ ਨਹੀਂ ਮੈਂ ਪ੍ਰਧਾਨ, ਨਾਲ ਲੜਾਈ ਹੋਏਗੀ ਤੇ ਤਾਂ ਪ੍ਰਧਾਨ ਕੋਈ ਨਾ ਰਹੇਗਾ।
ਗੁਰਦਾਸਪੁਰ ਦੇ ਪਿੰਡ ਗੋਤ ਖੋਖਰ ਦੇ ਵਿੱਚ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੀ ਭਿੜ ਗਈਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਹੀ ਮਰਿਆਦਾ ਭੁੱਲ ਗਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰੀ ਵਿੱਚ ਹੀ ਇੱਕ ਦੂਜੇ ਦੇ ਨਾਲ ਕੀਤੀ ਗਈ ਤੂੰ ਤੂੰ ਮੈਂ ਮੈਂ। ਨਹੀਂ ਰੱਖਿਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦਾ ਖਿਆਲ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਹੌਲ ਨੂੰ ਸ਼ਾਂਤ ਕਰਵਾਇਆ। ਫਿਲਹਾਲ ਪਿੰਡ ਦੇ ਸਰਪੰਚ ਵੱਲੋਂ ਮੌਜੂਦਾ ਪ੍ਰਧਾਨ ਨੂੰ ਲਾਹ ਕੇ ਨਵਾਂ ਪ੍ਰਧਾਨ ਥਾਪ ਦਿੱਤਾ ਹੈ। ਆਓ ਸੁਣ ਲੈਂਦੇ ਹਾਂ ਕਿ ਕੀ ਹੈ ਪੂਰਾ ਮਾਮਲਾ।
ਮੇਰਾ ਨਾਮ ਹੈ ਸੂਬੇਦਾਰ ਜਸਵੀਰ ਸਿੰਘ ਔਰ ਮੈਂ ਪਿੰਡ ਗੋਤਪੋਕਰ ਦਾ ਵਾਸੀ, ਬਾਬਾ ਹਸਨਾ ਸਿੰਘ ਦੇ ਸਥਾਨ ਦਾ ਹਾਂ। ਸੰਗਤ ਜੀ, ਗੁਰੂ ਘਰ ਦਾ ਸੇਵਕ ਪ੍ਰਧਾਨ ਬਣੇ ਨੂੰ 3 ਸਾਲ ਦਾ ਟਰਨ ਓਵਰ ਹੀ ਹੈ, ਜੇ 1.5 ਸਾਲ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਾਂ ਸਰਪੰਚ ਹਰਜਿੰਦਰ ਸਿੰਘ, ਸਾਬਕਾ ਸਰਪੰਚ ਹੈ, ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ।
ਹੁਣ ਇਹ ਇਹਨੂੰ ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ।
ਮੈਂ ਸਰਪੰਚ ਨਹੀਂ ਹੈ।
ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ। 1 ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ, ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਬੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਕਰਾਂਤ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਕਰਾਂਤ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ, ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਸੰਗਤ ਜੀ, ਮੈਂ 2008 ਤੋਂ ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਤਪਕਰ ਦਾ, ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ। ਪਿਛਲੇ 1.5 ਸਾਲ ਤੋਂ ਕਮੇਟੀ ਚੇਂਜ ਕੀਤੀ ਸੀ। ਇਹ ਮੇਰਾ ਭਤੀਜਾ ਸੀ, ਅੰਮ੍ਰਿਤਧਾਰੀ ਸੀ, ਤੇ ਮੈਂ ਵੀ ਸੋਚਿਆ ਵੀ ਚਲੋ ਮੇਰਾ ਭਤੀਜਾ ਵਾ, ਆਪਾਂ ਇਹਨੂੰ ਬਣਾ ਲਈਏ। ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ। ਹੁਣ ਇਹਨੇ ਆ ਮਤਲਬ 2-3 ਮਹੀਨਿਆਂ 'ਚ ਇੱਕ ਟੋਨੀ ਮੁੰਡਾ ਵਾ, ਉਹਨੂੰ ਇਹਨੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਉਹ ਵੀ ਮੇਰੇ ਕੋਲ ਆ ਕੇ ਰੋਇਆ। ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਗੋਂ ਵੀ ਚੱਲ ਜੇ ਮੇਰਾ ਭਤੀਜਾ ਵਾ ਤੇ ਜੇ ਟੋਨੀ ਤੈਨੂੰ ਗਾਲਾਂ ਕੱਢੀਆਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਉਹ ਤੋਂ ਪਹਿਲਾਂ ਇੱਕ ਥਾਣੇਦਾਰ ਆ ਪੁਲਿਸ ਵਾਲਾ, ਉਹਨੂੰ ਇਹਨੇ ਗਾਲਾਂ ਕੱਢੀਆਂ। ਉਹਦਾ ਮੈਂ ਡੈਨ ਹਾਲ ਦੇ ਵਿੱਚ ਬਹਿ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ, ਡੈਨ ਹਾਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਜੀਨਾਮਾ ਕਰਾਇਆ। ਉਦੋਂ ਵੀ ਮੈਂ ਉਹ ਥਾਣੇਦਾਰ ਕੋਲ ਮੈਂ ਮਾਫੀ ਮੰਗੀ ਵੀ ਚੱਲ ਯਾਰ ਮੇਰਾ ਭਤੀਜਾ ਵਾ, ਜੇ ਤੈਨੂੰ ਵੱਧ ਘੱਟ ਇਹਨੇ ਕਹਿ ਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਆਪਾਂ ਖਤਮ ਕਰੀਏ। ਉਹਦੇ ਬਾਅਦ ਅੱਜ ਤੋਂ 15-20 ਦਿਨ ਦੀ ਗੱਲ ਆ ਜੀ, ਇੱਕ ਜਨਾਨੀ ਆਈ, ਉਹਨੂੰ ਮਾਰਨ ਪੈ ਗਿਆ ਏ। ਉਹ ਦਰਖਾਸਤ ਸਾਡੀ ਵੀ ਤਿੱਬਤ ਥਾਣੇ ਦੇ ਵਿੱਚ ਪੈਂਡਿੰਗ ਪਈ ਆ। 40-40, 50-50 ਬੰਦੇ ਜਾਂਦੇ ਰਹੇ ਆ, ਜਿਹੜਾ ਉਹ ਵੀ ਮੈਂ ਫਿਰ ਕਹਿ ਕੇ ਰਾਜੀਨਾਮਾ ਕਰਵਾਇਆ ਇਹਨਾਂ ਦਾ। ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦੁਆਰਾ ਤੇ ਹੁੰਦਾ ਨਿਮਰਤਾ ਸਾਥ ਕੰਮ ਕਰੋ, ਸੇਵਾ ਵਾ। ਇਹ ਗੁਰੂ ਘਰ ਕਿਸੇ ਦਾ ਨਹੀਂਗਾ। ਇੱਥੇ ਸੇਵਾਦਾਰ ਕਿਆ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਸੇਵਾ ਮਿਲੀ ਹੈ, ਮੈਂ ਸੇਵਾ ਕਰਨੀ ਗੁਰੂ ਘਰ ਦੀ, ਪੱਖਬਾਜ਼ੀ ਨਹੀਂ ਕਰਨੀ।
ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹੁਣ।
ਹਾਂਜੀ।
ਤੁਸੀਂ ਵੀ ਸਰਪੰਚ ਹੋ, ਸਿੱਖ ਹੋ।
ਬਿਲਕੁਲ ਜੀ।
ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ, ਜੋ ਮੈਂ ਅੱਖੀਂ ਦੇਖਿਆ, ਕੀ ਸਹੀ ਹੋਇਆ?
ਬਹੁਤ ਮਾੜਾ ਹੋਇਆ। ਇਹ 4 ਹਫ਼ਤੇ ਤੋਂ ਹੋ ਰਿਹਾ ਜੀ, ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਮੇਰਾ ਭਤੀਜਾ ਇਹਦਾ ਮੈਂ ਚਾਚਾ ਵਾਂ। ਇਹ ਸਾਨੂੰ ਸਾਡੇ ਪਰਿਵਾਰ 'ਚ ਪਾਟੋ ਧੜ ਪਾਉਣੀ ਚਾਹੁੰਦੇ ਆ। ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਅਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਗੱਲ। ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨਹੀਂਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਤੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਅਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਉਹ ਗੁਰੂ ਘਰ ਨੂੰ ਮੁੱਖ ਰੱਖਦਿਆਂ ਹੋਇਆਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦਿਆਂ ਹੋਇਆਂ, ਸੰਗਤ ਦੇ ਵਿੱਚ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ, ਇਹ ਬਹੁਤ ਮਾੜੀ ਘਟਨਾ ਵਾ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ, ਦੁਨੀਆ ਦੇ ਦੀਨ ਮਾਲਕ ਆ, ਸਾਡੇ ਪਿਓ ਆ, ਸਾਡੇ ਬਾਪ ਆ, ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ। ਕਿਸੇ ਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ, ਮੈਨੂੰ ਨਹੀਂ ਪਤਾ, ਪਰ ਮੈਨੂੰ ਇਸ ਗੱਲ ਦਾ ਭਾਈ ਸਾਹਿਬ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ। ਮਹਾਰਾਜ ਵੱਲ ਨੂੰ ਪਿੱਠ ਕੀਤੀ, ਕੋਈ ਆਪਣੀ ਕਹਾਣੀ ਸੁਣਾ ਰਿਹਾ, ਕੋਈ ਆਪਣੀ ਕਹਾਣੀ ਸੁਣਾ ਰਿਹਾ। ਜਿਹੜੀਆਂ ਇਹ ਕਹਾਣੀਆਂ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ, ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆ ਹੈਗਾ ਤਾਂ ਸਾਡਾ ਫਰਜ਼ ਬਣਦਾ ਹੈਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਪੂਰੇ ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਚੈਨਲ ਸੁਣਦਾ ਵਾ, ਇੱਧਰ ਮੇਰਾ ਚਾਚਾ ਵਾ ਤੇ ਉੱਧਰ ਮੇਰਾ ਭਰਾ ਵਾ, ਸਾਡਾ ਇੱਕ ਹੀ ਪਰਿਵਾਰ ਆ। ਸਾਡੇ ਪਰਿਵਾਰ ਦੇ ਵਿੱਚ ਥੋੜ੍ਹੀ ਬਹੁਤੀ ਜਿਹੜੇ ਬਾਹਰ ਦੇ ਅਨਸਰ, ਸ਼ਰਾਰਤੀ ਅਨਸਰ ਆ, ਉਹਨਾਂ ਨੇ ਕੋਈ ਰਫੜ ਪਾ ਦਿੱਤਾ ਵਾ, ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਇੱਥੇ ਤੱਕ ਪਹੁੰਚ ਗਿਆ ਵਾ। ਇੱਕ ਦੋ ਝਗੜੇ ਵੀ ਹੋਏ ਆ, ਜਿੱਦਾਂ ਉਹਨਾਂ ਨੇ ਦੱਸਿਆ ਵੀ ਫੈਸਲੇ ਕਰਾਏ ਜੇ ਉਹ ਹਨਾ। ਚਲੋ ਉਹਦੇ ਮੁਤਾਬਕ ਚਾਹੁੰਦੇ ਸੀ ਕਿ ਵੀ ਅੱਗੇ ਕੰਮ ਨਾ ਵਧੇ, ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਇਹੀ ਬੇਨਤੀ ਕਰ ਰਿਹਾ ਹੈਗਾ ਵੀ ਸੰਗਤ ਦੇ ਵਿੱਚ, ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ, ਚਾਚਾ ਵੀ ਪਿੱਛੇ ਹੋ ਜਾਏਗਾ, ਭਰਾ ਵੀ ਪਿੱਛੇ ਹੋ ਜਾਏਗਾ, ਤੇ ਹੱਥ ਜੋੜ ਕੇ ਬੇਨਤੀ ਜਿਹੜੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚੁਣ ਲੇ, ਆਪਣਾ ਪ੍ਰਧਾਨ ਚੁਣ ਲੇ, ਇਹਨੂੰ ਕੰਮ ਨੂੰ ਖਤਮ ਕੀਤਾ ਜਾਏ।
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਕਿਉਂ ਤੁਸੀਂ ਸਰ, ਗੁਰਦੁਆਰੇ ਦੇ ਵਿੱਚ
ਤਾਂ ਅਸੀਂ ਗੁਰਦੁਆਰਾ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ,
ਇੱਥੇ ਅਸੀਂ ਪਹੁੰਚੇ, ਕੋਈ ਬਾਹਰੋਂ ਵਾਲਾ ਬੰਦਾ ਕੋਈ ਨਹੀਂ ਲੱਭਾ ਜੀ ਸਾਨੂੰ।
ਨਹੀਂ, ਇੱਥੇ ਸਰ ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਪਿੰਡ ਦੀ ਹਾਂ ਅੰਦਰ, ਹਾਂਜੀ। ਚਲੋ ਸਾਡੇ ਤੋਂ ਤਾਂ ਪਹਿਲਾਂ ਤਾਂ ਹੋਇਆ, ਅਸੀਂ ਤਾਂ ਨਹੀਂ, ਅਸੀਂ ਮੌਕੇ ਤੇ ਹੁਣ ਆਏ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ ਇੱਥੇ।
ਹਾਂ,
ਆਹ ਥੋੜ੍ਹੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ।
ਹਾਂਜੀ ਹਾਂਜੀ, ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।